ਉੱਪਰ ਥੋੜ੍ਹਾ ਜਾਣੇ ਉੱਥੇ।
ले करो, देखी जाएगा।
ਥੱਲੇ ਨੂੰ ਕਰਨਾ ਜੀ, ਚਲੋ।
चुको।
ਨਾਲ ਲੱਗ ਜਾਣੇ ਹੋਰ।
सलमान, पकड़ के।
संभालो ना।
सलमान, पकड़ो।
रुको, रुको, रुको।
उतरो, उतरो, नीचे उतरो, ਉਤਰੋ, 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 ਨੀਚੇ, ਅੰਦਰ ਆਨੇ ਦੋ, ਨੀਚੇ ਆਨੇ ਦੋ, ਨੀਚੇ।
ਆਹ ਤਾਂ ਹੋ ਗਿਆ ਕਮਰਾ ਜਿਹੜਾ, ਤੇ ਆਹ ਹੋ ਗਿਆ ਸਟੋਰ ਕਮਰੇ ਦੇ ਨਾਲ। ਆਹ ਇੰਨਾ ਖੁੰਝਾ ਏਦਾਂ, ਉਹਨੂੰ ਪਤਾ ਨਹੀਂ ਕਪਬੋਰਡ ਦੇ ਹਿਸਾਬ ਨਾਲ ਛੱਡਿਆ ਹੋਊਗਾ। ਹੋਰ ਤਾਂ ਕਾਫੀ ਖੁੱਲ੍ਹਾ। ਆਹ ਹੈਗਾ ਪੂਜਾ ਰੂਮ। ਪੂਜਾ ਰੂਮ ਚ ਸੈਲਫ ਸੁਲਫ ਵੀ ਪਾਉਂਗੇ। ਉਹ ਹੈ ਰਸੋਈ ਨੂੰ ਹੈ ਹੁਣ ਲੱਗੇ ਹੋਏ। ਆਹ ਨਾਲ ਡਾਈਨਿੰਗ ਏਰੀਆ ਤੇ ਇੱਧਰ ਪੌੜੀ ਦਾ। ਆਹ ਦੂਜਾ ਕਮਰਾ ਜਿਹੜਾ, ਜਿਹਦਾ ਉੱਧਰ ਨੂੰ ਦਰਵਾਜ਼ਾ ਕੱਢਿਆ। ਆਹ ਡਰਾਇੰਗ ਰੂਮ ਦਾ ਹਜੇ ਕਰਨਾ। ਆਹ ਨਾਲ ਵਾਲਾ ਕਮਰਾ ਜਿਹਦੇ ਨਾਲ ਬਾਥਰੂਮ ਕੱਢਿਆ, ਠੀਕ ਹੀ ਹੈ ਬਾਥਰੂਮ। ਆਹ ਦੇਖ, ਇੰਨਾ ਕੁ ਹੈ। ਠੀਕ ਬਣ ਗਿਆ ਬਾਥਰੂਮ ਖੁੱਲ੍ਹਾ। ਤੇ ਆਹ ਹੈਗਾ ਦੂਜਾ ਬਾਥਰੂਮ। ਆਹ ਨਾਲ ਜਿਹੜਾ ਸਿੰਕ ਵਗੈਰਾ ਬਣਾ ਦੂੰਗੇ। ਉਹ ਜਿਹੜਾ ਬਾਹਰ ਨੂੰ ਇੱਧਰ ਨੂੰ ਦਰਵਾਜ਼ਾ ਕੱਢਿਆ, ਮੈਂ ਸਮਝ ਨਹੀਂ ਸਾਹਮਣੇ ਨੂੰ ਕੱਢਣਾ। ਸਭ ਕਹਿੰਦਾ ਫਿਰ ਉਹ ਮੂਹਰੇ ਡਿਜ਼ਾਈਨਿੰਗ ਨਹੀਂ ਬਣਨੀ।
ਤੇ ਹਜੇ ਬਰਾਂਡੇ ਦਾ ਨੀਂਹ ਭਰੂੰਗੇ ਬਾਅਦ ਚ। ਇੰਨਾ ਕੁ ਕੰਮ ਹੋ ਗਿਆ ਮਕਾਨ ਦਾ, ਚੁਗਾਠਾਂ ਲੱਗ ਗਈਆਂ ਜਿਹੜੀਆਂ ਸਾਰੇ। ਆਹ ਦੋ ਕਮਰਿਆਂ ਨੂੰ ਵੀ ਲੱਗ ਗਈ। ਉਹ ਨਾਲ ਪੂਜਾ ਰੂਮ, ਇੱਧਰ ਲੱਗਣੀ ਪੌੜੀ। ਆਹ ਹੋ ਗਈ ਕਿਚਨ। ਆਹ ਹੈਗਾ ਡਰਾਇੰਗ ਰੂਮ ਤੇ ਉਹ ਨਾਲ ਵਾਲਾ ਕਮਰਾ। ਆਹ ਹੋ ਗਈ ਲੈਂਟਰ ਪਾਉਣ ਦੀ ਤਿਆਰੀ, ਸਾਰੀਆਂ ਪਲੇਟਾਂ ਵਗੈਰਾ ਲੈ ਆਂਦੀਆਂ ਤੇ ਉਧਰ ਤੋਂ ਪੈ ਵੀ ਗਿਆ ਰਸੋਈ 'ਚ ਜਿੱਦਾਂ ਨਾ ਮੋਹਰੇ। ਇੱਧਰ ਦੋ ਕਮਰਿਆਂ 'ਚ ਵੀ ਲੈਂਟਰ ਨਹੀਂ ਪਿਆ, ਮਤਲਬ ਆਹ ਵਾਲੇ ਫੱਟੇ ਲੱਗ ਗਏ ਇਸ ਤਰ੍ਹਾਂ ਕਰਕੇ। ਪਹਿਲਾਂ ਇਹ ਮੈਂ ਦੇਖਿਆ ਜਿੱਦਾਂ ਕਾਫੀ ਟਾਈਮ ਪਹਿਲਾਂ ਲੱਕੜ ਦੇ ਹਨਾ ਹੁੰਦੇ ਸੀ, ਹੁਣ ਇਹ ਇੱਦਾਂ ਦੀਆਂ ਲੋਹੇ ਦੀਆਂ ਆਉਣ ਲੱਗ ਗਈਆਂ। ਹਜੇ ਬੱਲੀਆਂ ਵਗੈਰਾ ਲਾਣੀਆਂ ਇੱਦਾਂ ਨੀਚੇ।